ਤੇ ਆ ਪੰਜ ਸੌ ਰੁਪਈਆ ਤੇਰਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਲੌਗ ਆ ਜਿਹੜਾ ਲੇਟ ਹੀ ਸਟਾਰਟ ਕੀਤਾ ਆ, ਸਵਾ ਪੰਜ ਹੋ ਗਏ ਆ, ਤੇ video ਦੇ ਨਾਲ ਤੁਸੀਂ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ।
ਆ ਪੰਜ ਸੌ ਰੁਪਏ ਦੀ ਲੱਗ ਗਈ ਸ਼ਰਤ ਜੇ ਤੁਸੀਂ ਮੇਰੀ
ਅੱਜ ਆਪਾਂ ਜਿਹੜੀ ਹੈਗੀ ਮੂਲੀਆਂ ਦੀ ਸਬਜ਼ੀ ਜਿਹੜੀ ਕੱਦੂਕਸ਼ ਕਰਕੇ ਬਣਾਵਾਂਗੇ।
ਮਾੜਾ ਸਮਾਂ ਆਉਣ ਤੋਂ ਹੋ ਭਰੀ ਲੈਂਦੀਆਂ
ਤੇ ਬੱਚੇ ਜਿਹੜੇ ਟਿਊਸ਼ਨ ਗਏ ਹੋਏ ਆ,
ਦੁਨੀਆ ਤੋਂ ਵੱਖਰੀ ਤਰ੍ਹਾਂ ਜੇਕਰ ਔਰਤਾਂ।
ਤੇ ਆਪਾਂ ਜਿਹੜੇ ਕੱਪੜੇ ਧੋਤੇ ਹੋਏ ਆ ਆਪਾਂ ਤਾਰਾਂ ਤੋਂ ਲਾਹ ਲੈਣੇ ਆ, ਹੁਣ ਸੁੱਕ ਚੁੱਕੇ ਆ, ਕਿਉਂਕਿ ਹੁਣ ਆਪਣੇ ਵਿਹੜੇ 'ਚ ਐਸ ਜਿੱਥੇ ਆਪਣੇ ਕੱਪੜੇ ਸੁੱਕਣੇ ਪਾਏ ਹੁੰਦੇ ਆ ਉੱਥੇ ਇਸ ਵੇਲੇ ਤੱਕ ਧੁੱਪ ਹੁੰਦੀ ਆ ਤੇ ਚੰਗੀ ਤਰ੍ਹਾਂ ਜਿਹੜੇ ਸੁੱਕ ਜਾਂਦੇ ਆ। ਵੈਸੇ ਹੁਣ ਤਾਂ ਧੁੱਪ ਬਹੁਤ ਲੱਗਣ ਲੱਗ ਗਈ ਆ ਤੇ ਕੱਪੜੇ ਜਿਹੜੇ ਸੁੱਕ ਹੀ ਜਾਂਦੇ ਨੇ ਤਕਰੀਬਨ। ਤੇ ਸਾਰੇ ਦੇਖੋ ਸੁੱਕੇ ਹੀ ਪਏ ਆ ਕੱਪੜੇ, ਤੇ ਆਪਾਂ ਲਾਹ ਕੇ ਲੈ ਜਾਂਦੇ ਆ ਕੱਪੜੇ ਲਾਹ ਕੇ, ਤੇ ਬਾਅਦ ਚੋਂ ਆਪਾਂ ਮਿਲਦੇ ਆ। ਲਓ ਜੀ, ਆਪਾਂ ਪਤੀਲੀ ਜਿਹੜੀ ਰੱਖ ਲਈ ਆ, ਸਬਜ਼ੀ ਬਣਾਵਾਂਗੇ ਆਪਾਂ ਮੂਲੀਆਂ ਦੀ ਦੁੱਧ ਪਾ ਕੇ। ਤੇ ਅੱਜ ਆਪਾਂ ਜਿਹੜੀ ਗੁਰਮੀਤ ਭੈਣ ਆ pind punjab ਦੇ ਵਾਲੇ, ਉਹਦੇ ਬਾਰੇ ਵੀ ਥੋੜੀ ਜਿਹੀ ਗੱਲ ਕਰਾਂਗੇ। ਚੁੱਲ੍ਹੇ ਤੇ ਜਿਹੜੀ ਸਬਜ਼ੀ ਆ ਵਧੀਆ ਬਣ ਜਾਂਦੀ ਹੈਗੀ ਗੈਸ ਨਾਲੋਂ, ਤੇ ਸੌਖੀ ਰਹਿੰਦੀ ਆ। ਮੂਲੀਆਂ ਜਿਹੜੀਆਂ ਖੇਤੋਂ ਪੱਟ ਕੇ ਲਿਆਂਦੀਆਂ ਸੀਗੀਆਂ, ਤਕਰੀਬਨ ਦੋ ਕੁ ਕਿੱਲੋ ਮੂਲੀਆਂ ਸੀਗੀਆਂ, ਤੇ ਆਪਾਂ ਜਿਹੜੇ ਮੋਟਾ ਕੱਦੂਕਸ਼ ਆ ਜਿਹੜਾ ਇਹਨਾਂ ਨੂੰ ਕਰ ਲਿਆ, ਦੇਖ ਸਕਦੇ ਹੋ ਮੋਟਾ ਮੋਟਾ ਜਿਹੜਾ ਕੱਦੂਕਸ਼ ਆਪਾਂ ਕੀਤਾ ਆ ਮੂਲੀਆਂ ਨੂੰ। ਤੇ ਦੁੱਧ ਪਾ ਕੇ ਸਬਜ਼ੀ ਜਿਹੜੀ ਬਹੁਤ ਵਧੀਆ ਬਣਦੀ ਆ। ਤੁਸੀਂ ਮੂਲੀਆਂ ਦੀ ਸਬਜ਼ੀ ਸੁੱਕੀ ਬਣਾਉਣੀ ਆ ਕਿ ਦੁੱਧ ਪਾ ਕੇ ਬਣਾਉਣੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਮੈਂਟ ਜ਼ਰੂਰ ਕਰ ਦਿਆ ਕਰੋ, video ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਪਾਣੀ ਸੀ ਪਤੀਲੇ 'ਚ ਥੋੜ੍ਹਾ ਜਿਹਾ, ਹਾਂ ਚੱਲ ਸੁੱਕ ਜੂਗਾ। ਇਹ ਬਲੌਗ ਹੈ ਜਿਹੜਾ ਤੁਹਾਨੂੰ ਅਗਲੇ ਦਿਨ ਮਿਲੂਗਾ। ਮੰਮੀ ਕੱਪੜੇ ਧੋਈ ਜਾਂਦੇ ਆ ਇਸ ਵੇਲੇ, ਮੈਂ ਨਾਲੇ ਸਵੇਰੋਂ ਧੋਤੇ ਆ, ਪੌਣੇ ਧੋਣ ਲੱਗੀ ਪਈ। ਤੇ ਤੜਕਾ ਜਿਹੜਾ ਆਪਾਂ ਜਦੋਂ ਦੁੱਧ 'ਚ ਸਬਜ਼ੀ ਬਣਾਉਣੀ ਆ ਤਾਂ ਘਿਓ ਦਾ ਲਾਇਆ ਕਰੋ, ਤੇਲ ਦਾ ਨਹੀਂ ਵਧੀਆ ਰਹਿੰਦਾ ਹੈਗਾ। ਤੇ ਆਪਾਂ ਇਹਦੇ ਵਿੱਚ ਜੰਮੇ ਹੋਏ ਘਿਓ ਦੀ ਅੱਧੀ ਕੜਛੀ ਪਾ ਲੈਣੀ ਆ। ਜੇ ਪਿਘਲਿਆ ਹੋਇਆ ਤਾਂ ਕੜਛੀ ਪਾ ਲਿਓ, ਜੇ ਜੰਮਿਆ ਹੋਇਆ ਤਾਂ ਅੱਧੀ ਕੜਛੀ, ਕਿਉਂਕਿ ਪਿਘਲ ਕੇ ਘਿਓ ਆ ਜਿਹੜਾ ਜ਼ਿਆਦਾ ਹੋ ਜਾਂਦਾ ਵਾ, ਦੁੱਗਣਾ ਬਣ ਜਾਂਦਾ ਵਾ।
ਤੇ ਇਹ ਤੁਹਾਡੀ ਮਰਜ਼ੀ, ਤੁਸੀਂ ਡਾਲਡੇ ਘਿਓ ਦਾ ਲਾਉਣਾ ਤੜਕਾ ਕਿ ਦੇਸੀ ਘਿਓ ਦਾ। ਦੇਸੀ ਘਿਓ ਦਾ ਲਾਓਗੇ ਤਾਂ ਸਬਜ਼ੀ ਜਿਹੜੀ ਬਹੁਤ ਵਧੀਆ ਬਣਦੀ ਆ। ਆਪਣੇ ਕੋਲ ਦੇਸੀ ਘਿਓ ਥੋੜ੍ਹਾ ਵਾ ਤੇ ਆਪਾਂ ਫਿਰ ਡਾਲਡੇ ਦਾ ਹੀ ਤੜਕਾ ਜਿਹੜਾ ਲਾ ਲੈਂਦੇ ਆ। ਘਿਓ ਨੂੰ ਆਪਾਂ ਕਰ ਲੈਣਾ ਚੰਗੀ ਤਰ੍ਹਾਂ ਗਰਮ। ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਇੰਚ ਆਪਾਂ ਅਦਰਕ ਦਾ ਟੁਕੜਾ ਲਿਆ ਸੀ, ਇੱਕ ਗੱਠੀ ਲਸਣ ਦੀ ਛਿੱਲ ਲਈ ਆ, ਤੇ ਦੋ ਆਪਾਂ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਤੇ ਚਾਰ ਹਰੀਆਂ ਮਿਰਚਾਂ ਲਈਆਂ ਸੀ। ਇਹਨਾਂ ਨੂੰ ਆਪਾਂ ਕੱਟ ਲਿਆ ਵਾ ਬਰੀਕ। ਤੇ ਇਹਦਾ ਲਾ ਦਿਆਂਗੇ ਆਪਾਂ ਤੜਕਾ। ਲਓ ਜੀ, ਘਿਓ ਗਰਮ ਹੋ ਗਿਆ। ਲਸਣ, ਪਿਆਜ਼, ਅਦਰਕ ਤੇ ਹਰੀ ਮਿਰਚ ਆਪਾਂ ਪਾ ਤੀ ਇਹਦੇ ਵਿੱਚ। ਜੇ ਤੁਸੀਂ ਜਦੋਂ ਇਹ ਆਪਣਾ ਲਸਣ ਪਿਆਜ਼ ਭੁੱਜ ਗਿਆ ਤੇ ਤੁਸੀਂ ਇਹਦੇ ਵਿੱਚ ਜਿਹੜਾ ਟਮਾਟਰ ਵੀ ਆ ਪਾ ਸਕਦੇ ਹੋ, ਪਰ ਆਪਾਂ ਨਹੀਂ ਪਾਉਣਾ ਗਾ ਕਿਉਂਕਿ ਦੁੱਧ ਪਾਉਣਾ ਹੈ ਤੇ ਫਿਰ ਸਬਜ਼ੀ ਹੈ ਜਿਹੜੀ ਛੇਤੀ ਖਰਾਬ ਹੋ ਜਾਂਦੀ, ਖੱਟੀ ਜਿਹੀ ਹੋ ਜਾਂਦੀ ਹੈ। ਅੱਗ ਜਿਹੜੀ ਆਪਾਂ ਤੇਜ਼ ਕਰ ਲੈਂਦੇ ਹਾਂ ਤਾਂ ਕਿ ਇਹ ਤੜਕਾ ਜਿਹੜਾ ਜਲਦੀ ਭੁੱਜ ਜਾਵੇ। ਮੂਲੀਆਂ ਜਿਹੜੀਆਂ ਆਪਾਂ ਚੰਗੀ ਤਰ੍ਹਾਂ ਧੋ ਕੇ ਕੱਦੂਕਸ਼ ਕਰੀਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਜਿਹੜਾ ਇਦਾਂ ਹੀ ਆ ਇਹਦੇ ਵਿੱਚ ਪਾ ਦਿਆਂਗੇ ਭੁੱਜੇ ਹੋਏ ਤੜਕੇ ਦੇ। ਇਹ ਤਾਂ ਮੰਮੀ ਚਾਦਰ ਆਪਣੀ ਸਲੀਨ ਦੀ ਰੱਖ ਦਿੰਨੇ ਆ, ਹੁਣ ਕਾਟਨ ਦੀ ਵਿਛਾਇਆ ਕਰਾਂਗੇ।
ਕਰ
ਹੁਣ ਤਾਂ ਗਰਮੀ ਆਉਂਦੀ ਹੈ ਸਲੀਨ ਦੀ ਚਾਦਰ ਤੇ।
ਲੈ ਆਈ ਫਿਰ ਇੱਕ ਅੱਧੀ ਹੋਰ ਦੋ ਲਿਆਈ ਕੋਟਨ।
ਹੈਂ, ਕਾਟਨ ਦੀਆਂ ਲੈ ਕੇ ਆਉਂਗੀ ਦੋ ਚਾਦਰਾਂ।
ਆ ਚਾਦਰ ਤੇ ਤੈਂ
ਹੁਣ ਤਾਂ ਜਿਹੜੀਆਂ ਬੈਲ ਬਾਟਮ ਦੀਆਂ ਚਾਦਰਾਂ ਉਹਨਾਂ ਤੇ ਗਰਮੀ ਆਉਂਦੀ ਆ।
ਅੰਦਰ ਵੜ ਜਾ ਛੇਤੀ। ਥਾਪੀ ਚ ਬੁੜੀ ਤੇ ਪੋਚਾ ਲਾ ਦੇ, ਗੰਦ ਪਿਆ।
ਸਵੇਰੇ ਲਾ ਦਾਂਗੇ, ਹੁਣ ਹਨੇਰੇ ਹੋਏ ਪੋਚਾ ਲਾਉਣਾ।
ਮੰਜੇ ਥੱਲੇ ਘਸਾ ਦੇ।
ਆਥਣੇ ਲੈ ਦੱਸ ਉਹਦੀ ਬੈਠ ਤੇ ਪੋਚਾ
ਅੰਦਰ ਪਿਆ ਗੰਦ ਪਿਆ।
ਸ਼ਾਮ ਜੇ ਨੂੰ ਲਾ ਦਿਆਂਗੇ।
ਮਨ ਮਨ ਸਾੜੀ ਖਾਂਦੀ ਬਣਾਈ ਜਾਂਦੇ।
ਦੇਖ ਲਓ ਮੰਮੀ ਦਾ ਪੋਚੇ ਲਾਉਣ ਦਾ ਟਾਈਮ। ਅੱਜ ਸਵੇਰੋਂ ਮੇਰੇ ਤੋਂ ਲਾਇਆ ਨਹੀਂ ਗਾ, ਮੇਰੀ ਬਾਂਹ ਦਰਦ ਕਰਦੀ। ਪੋਚਾ ਮੰਮੀ ਹੀ ਲਾਉਂਦੇ ਹੁੰਦੇ ਆ, ਮੈਂ ਝਾੜੂ ਲਾ ਦੇਣੀ ਹੁੰਦੀ ਆ। ਕੰਮ ਬਹੁਤ ਹੋ ਜਾਂਦਾ ਵਾ ਸੁਬਾਹ ਸੁਬਾਹ ਤਾਂ, ਅੱਜ ਅਸੀਂ ਲਾਇਆ ਨਹੀਂ।
ਤੂੰ ਤਾਂ ਸੁੰਬਰੇ ਵੀ ਨਹੀਂ ਆਦੀ ਬੈਠ ਕੇ ਝਾੜੂ ਤਾਂ ਮਾਰ ਦਿੰਦੇ।
ਜੱਟਾਂ ਦਾ ਕੰਮ ਦਾ ਕੋਈ ਟਾਈਮ ਨਹੀਂ। ਪੁੱਠੇ ਕੰਮ।
ਮੂਤ ਦਾ ਤੂੰ ਤਾਂ
ਚੱਲ ਕੋਈ ਨਾ, ਚੁੱਪ
ਦਿਮਾਗ ਚੜਦਾ ਹੈ।
ਚੁੱਪ ਕਰੋ ਭਾਈ, ਚੁੱਪ ਕਰੋ।
ਸਾਫ ਕਰ ਦਿਆ ਕਰ, ਕੀੜੇ ਪੈ ਜਾਣੇ।
ਲਓ ਜੀ, ਆਪਣਾ ਜਿਹੜਾ ਲਸਣ ਪਿਆਜ਼ ਆ ਇਹ ਭੁੱਜ ਗਿਆ ਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਜਿਹੜੇ ਬੇਸਿਕ ਮਸਾਲੇ ਹੁੰਦੇ ਆ ਆਪਣੀ ਜ਼ਰੂਰਤ ਦੇ ਅਨੁਸਾਰ। ਪਾਵਾਂਗੇ ਆਪਾਂ ਨਮਕ
ਹੁਣ ਤੱਪੀ ਪਈ ਆ ਜੈ ਬੜੀ ਮੈਂ ਤੱਪੀ ਪਈ ਐ।
ਦੋ ਚਮਚ, ਇੱਕ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਊਡਰ ਦਾ, ਥੋੜ੍ਹੀ ਜਿਹੀ ਹੋਰ ਪਾ ਦਿੰਨੇ ਆ, ਤੇ ਡੇਢ ਕੁ ਚਮਚ ਪਾ ਦਾਂਗੇ ਆਪਾਂ ਹਲਦੀ, ਤੇ ਅੱਧਾ ਚਮਚਾ ਪਾਵਾਂਗੇ ਕਾਲੀ ਮਿਰਚ ਦਾ। ਕਾਲੀ ਮਿਰਚ ਜਿਹੜੀ ਬੈਬਾਦੀ ਵਾਸਤੇ ਚੰਗੀ ਹੁੰਦੀ ਆ।
ਉਹਨੇ ਨਾ ਮੂੰਹ ਤੇ ਡੋਲ ਲੱਗ ਜਾ ਕੇ ਬਹਿ ਜਾਂਦਾ ਲੁੱਚੀ ਦੇ ਉਹਨਾਂ ਦਾ ਕੋਲ
ਤੇ ਧਨੀਆ ਜੀਰਾ ਪਾਊਡਰ ਪਾ ਦਿਆਂਗੇ।
ਮੂੰਹ ਤਾਂ ਰੋਂਦਾ ਨਾ ਉੱਠ ਬਹਿ ਜਾਂਦਾ ਜਾ
ਇਹਨੂੰ ਕਰ ਦਿਆਂਗੇ ਮਸਾਲਿਆਂ ਨੂੰ ਮਿਕਸ।
ਰੱਖ ਲੈ ਜਾਣਾ ਮੂੰਹ
ਥੋੜ੍ਹਾ ਜਿਹਾ ਹੋਰ ਸੇਕ ਲਵਾ ਲੈਂਦੇ ਹਾਂ ਤਾਂ ਕਿ ਮਸਾਲੇ ਜਿਹੜੇ ਆਪਣੇ ਚੰਗੀ ਤਰ੍ਹਾਂ ਪੱਕ ਜਾਣ। ਤੇ ਆਪਾਂ ਕਰਦੇ ਹਾਂ ਗੁਰਮੀਤ ਭੈਣ ਬਾਰੇ ਜਦ ਤਾਈਂ ਗੱਲ। ਉਹਨਾਂ ਦਾ ਨੇਚਰ ਆ ਜਿਹੜਾ ਬਹੁਤ ਵਧੀਆ ਵਾ, ਬਹੁਤ ਵਧੀਆ ਭੈਣ ਨੇ, ਨਾਈਸ ਨੇ, ਤੇ ਬਹੁਤ ਟਾਈਮ ਤੋਂ ਉਹਨਾਂ ਨੂੰ ਮੈਂ ਦੇਖਦੀ ਹਾਂ। ਦੋ ਹਜ਼ਾਰ ਉੱਨੀ ਤੋਂ ਉਹਨਾਂ ਨੇ ਸਟਾਰਟ ਕੀਤਾ ਚੈਨਲ, ਜਦ ਦੀ ਹੋਈ ਮੈਂ ਉਹਨਾਂ ਨੂੰ ਦੇਖਦੀ ਹਾਂ, ਮਤਲਬ ਉਹਨਾਂ ਦੇ ਬਲੌਗ ਵਧੀਆ ਹੁੰਦੇ ਆ ਤੇ ਸੈਂ ਸਿੰਪਲ ਤੇ ਸਾਦੇ ਜਿਹੇ ਰਹਿੰਦੇ ਨੇ, ਵਧੀਆ ਵਾ। ਕਦੇ ਉਹਨਾਂ ਨੇ ਸ਼ੋਅ ਆਫ ਨਹੀਂ ਕੀਤਾ video ਦੇ ਵਿੱਚ, ਮਤਲਬ ਵਧੀਆ ਹੁੰਦੀਆਂ ਉਹਨਾਂ ਦੀਆਂ video ਤੇ ਮੈਨੂੰ ਉਹ ਬਹੁਤ ਵਧੀਆ ਲੱਗਦੇ ਨੇ, ਮੇਰੇ ਫੇਵਰਟ ਨੇ ਉਹ ਗੁਰਮੀਤ ਭੈਣ,
ਸਰ।
ਗੁਰਮੀਤ ਕੌਰ pind punjab ਦੇ ਤੋਂ। ਬਹੁਤ ਵਧੀਆ ਨੇ, ਉਹਨਾਂ ਦਾ ਬਹੁਤ ਵਧੀਆ ਨੇਚਰ ਆ। video ਜਿਹੜੀਆਂ ਉਹਨਾਂ ਦੀਆਂ ਬਹੁਤ ਵਧੀਆ ਹੁੰਦੀਆਂ ਨੇ। ਕੋਈ ਉਹਨਾਂ ਨੇ ਸ਼ੋਅ ਆਫ ਨਹੀਂ ਕੀਤਾ ਹੈਗਾ video ਦੇ ਵਿੱਚ ਕਦੇ ਵੀ, ਮੈਨੂੰ ਨਹੀਂ ਲੱਗਿਆ ਵੀ ਉਹ ਸ਼ੋਅ ਆਫ ਕਰਦੇ ਆ,
ਮੂੰਹ ਤੋਂ ਡੋਲ ਕੇ ਨਾ ਭੱਜ
ਮੈਨੂੰ ਨਹੀਂ ਲੱਗਿਆ ਵੀ ਉਹ ਕਦੇ ਸ਼ੋਅ ਆਫ ਕਰਦੇ ਆ। ਬਹੁਤ ਵਧੀਆ ਮਤਲਬ ਹੈਗੇ ਨੇ, ਜੋ ਹੁੰਦਾ ਆ ਸਹੀ ਦਿਖਾਉਂਦੇ ਨੇ ਉਹਨਾਂ ਦੀ ਜਿਹੜੀ ਜੋ ਵੀ video ਦੇ ਵਿੱਚ ਹੁੰਦਾ ਆ। ਤੇ ਮਸਾਲੇ ਆਪਣੇ ਭੁੱਜ ਗਏ ਜੀ, ਆਪਾਂ ਪਾ ਦਿੰਨੇ ਹਾਂ ਮੂਲੀਆਂ ਕੱਦੂਕਸ਼ ਕੀਤੀਆਂ ਹੋਈਆਂ ਨੇ।
ਬਾਰਾਂ ਵਜੇ ਤੱਕ ਮੂੰਹ
ਇਹਨਾਂ ਨੂੰ ਜਿਹੜਾ ਆ ਇਸੇ ਤਰ੍ਹਾਂ ਪਹਿਲਾਂ ਆਪਾਂ ਸੇਕ ਲਵਾ ਲੈਣਾ
ਨੈਕਸਟ ਅੰਦਰ ਲਿਆ।
ਤੇ ਫਿਰ ਜਦੋਂ ਇਹ ਪੱਕ ਗਈਆਂ ਰਿੱਝ ਚੰਗੀ ਤਰ੍ਹਾਂ, ਫਿਰ ਇਹਦੇ ਵਿੱਚ ਆਪਾਂ ਦੁੱਧ ਪਾਵਾਂਗੇ ਪੱਕੀਆਂ ਦੇ।
ਤੁਹਾਨੂੰ ਗੁਰਮੀਤ ਭੈਣ ਕਿੱਦਾਂ ਲੱਗਦੇ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਵਧੀਆ ਲੱਗਦੇ ਨੇ। ਉਹਨਾਂ ਨੂੰ ਦੇਖਦੀ ਹੁੰਦੀ ਸੀ ਜਦੋਂ, ਮੈਨੂੰ ਲੱਗਦਾ ਹੁੰਦਾ ਸੀ ਵੀ ਮੈਂ ਵੀ video ਬਣਾ ਕੇ ਪਾਇਆ ਕਰਾਂ। ਲਓ ਜੀ, ਆਪਾਂ ਚੰਗੀ ਤਰ੍ਹਾਂ ਕਰਤੀ ਸਬਜ਼ੀ ਮਿਕਸ ਤੇ ਹੁਣ ਇਹਨੂੰ ਜਿਹੜਾ ਆ ਮੂਲੀਆਂ ਨੂੰ ਸੇਕ ਲਵਾ ਕੇ ਥੋੜਾ ਜਿਹਾ, ਤੇ ਫਿਰ ਇਹਦੇ ਵਿੱਚ ਆਪਾਂ ਦੁੱਧ ਤੇ ਧਨੀਆ ਕੱਟ ਕੇ ਰੱਖਿਆ ਹੋਇਆ ਆ, ਉਹ ਪਾਵਾਂਗੇ। ਦੁੱਧ ਆ ਜਿਹੜਾ ਆਪਾਂ ਗਲਾਸ ਪਾ ਦਿਆਂਗੇ। ਧਨੀਆ ਤੇ ਮੂਲੀਆਂ ਦੇ ਵਿੱਚ ਜਿਹੜੇ ਛੋਟੇ ਛੋਟੇ ਲਵੇ ਲਵੇ ਪੱਤੇ ਹੁੰਦੇ ਆ, ਉਹ ਕੱਟ ਕੇ ਪਾਉਣ ਨਾਲ ਜਿਹੜਾ ਮੂਲੀਆਂ ਦਾ ਟੇਸਟ ਆ ਵਧੀਆ ਆਉਂਦਾ ਤੇ ਕਰਾਰੀ ਸਬਜ਼ੀ ਬਣ ਕੇ ਜਿਹੜੀ ਤਿਆਰ ਹੁੰਦੀ ਆ। ਤੁਸੀਂ ਇਸ ਤਰੀਕੇ ਨਾਲ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ। ਆਪਾਂ ਜਿਹੜਾ ਹੈਗਾ ਮੂਲੀਆਂ ਰਿੰਨ ਲਈਏ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਰਿੱਝੀਆਂ ਮੂਲੀਆਂ ਤੋਂ ਦੱਸਦੇ ਵੀ ਕਿੱਦਾਂ ਬਣਾਉਣੀ। ਸਬਜ਼ੀ ਜਿਹੜੀ ਆਪਣੀ ਚੰਗੀ ਤਰ੍ਹਾਂ ਪੱਕ ਚੁੱਕੀ ਆ, ਕਾਫੀ ਟਾਈਮ ਹੋ ਗਿਆ ਬਣਦੀ ਨੂੰ। ਜਿਹੜਾ ਪਾਣੀ ਸੀਗਾ ਮੂਲੀਆਂ ਨੇ ਛੱਡਿਆ, ਬਿਲਕੁਲ ਸੁੱਕ ਗਿਆ ਆ। ਦੋ ਕਿਲੋ ਆਪਾਂ ਮੂਲੀਆਂ ਲਈਆਂ ਸੀ ਤੇ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਆ ਅੱਧਾ ਕਿਲੋ ਦੁੱਧ ਜਿਹੜਾ ਪਾ ਦੇਣਾ ਆ। ਇਹ ਫੁੱਲ ਕਰੀਮ ਦੁੱਧ ਆ ਜਿਹੜਾ ਆਪਾਂ ਪਾਉਣ ਲੱਗੇ ਆ, ਕੱਚਾ ਦੁੱਧ ਆ। ਟੇਢੀ ਹੋ ਗਈ ਪਤੀਲੀ। ਤੇ ਹੁਣ ਇਹਦੇ ਵਿੱਚ ਜਿਹੜਾ ਹੈਗਾ ਆਪਾਂ ਧਨੀਆ ਤੇ ਜਿਹੜੇ ਮੂਲੀਆਂ ਦੇ ਲਵੇ ਲਵੇ ਪੱਤੇ ਕੱਟੇ ਸੀਗੇ, ਉਹ ਆ ਜਿਹੜੇ ਇਹਦੇ ਵਿੱਚ ਪਾ ਦਿਆਂਗੇ ਸਬਜ਼ੀ ਦੇ। ਮੂਲੀਆਂ ਦੇ ਨਾਲ ਜਿਹੜੀ ਸਬਜ਼ੀ ਆ, ਇਹਦੇ ਵਿੱਚ ਜਿਹੜਾ ਕਰਾਰਾ ਪਾਣਾ ਜਿਹੜਾ ਵਧੀਆ ਆ ਜਾਂਦਾ ਮੂਲੀਆਂ ਦੇ ਪੱਤਿਆਂ ਦੇ ਨਾਲ। ਤੇ ਜੇ ਤੁਹਾਨੂੰ ਮੇਰੀ ਅੱਜ ਦੀ ਇਹ video ਵਧੀਆ ਲੱਗੀ ਤਾਂ video ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਗੁਰਮੀਤ ਭੈਣ ਬਾਰੇ ਤੁਸੀਂ ਕਿੱਦਾਂ ਸੋਚਦੇ ਹੋ, ਜ਼ਰੂਰ ਦੱਸਿਓ। ਮੈਨੂੰ ਉਹ ਬਹੁਤ ਵਧੀਆ ਲੱਗਦੇ ਆ, ਬਹੁਤ ਪਸੰਦ ਨੇ ਮੈਨੂੰ। ਮੈਂ ਉਹਨਾਂ ਦੀਆਂ video ਜ਼ਰੂਰ ਦੇਖਦੀ ਹੁੰਦੀ ਹਾਂ। ਹੋਰ ਕੋਈ ਭਾਵੇਂ ਨਾ ਦੇਖਾਂ, ਪਰ ਉਹਨਾਂ ਦੀ video ਜਿਹੜੀ ਜ਼ਰੂਰ ਦੇਖ ਦੇਖਦੀ ਹੁੰਦੀ ਹਾਂ। ਅੱਜ ਦੀ video ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। video ਦੇਖਣ ਲਈ ਬਹੁਤ ਬਹੁਤ ਧੰਨਵਾਦ।